ਬੀੜੀ ਪੀਣ ਨੂੰ ਲੈ ਕੇ ਨਿਹੰਗ ਸਿੰਘ ਅਤੇ ਪ੍ਰਵਾਸੀ ਵਿੱਚ ਹੋਏ ਝਗੜੇ ਨੂੰ ਛਡਾਉਣ ਵਾਲਾ ਹੀ ਨਿਹੰਗਾਂ ਨੇ ਰਗੜਤਾ, ਵੀਡੀਓ ਹੋਈ ਤੇਜ਼ੀ ਨਾਲ ਵਾਇਰਲ, ਪੁਲਿਸ ਕਰ ਰਹੀ ਹੈ ਜਾਂਚ। ਬਟਾਲਾ ਡੇਰਾ ਰੋਡ ਦੇ ਫਲਾਈਓਵਰ ਦੇ ਥੱਲੇ ਦੇਰ ਰਾਤ ਇੱਕ ਪ੍ਰਵਾਸੀ ਵੱਲੋਂ ਬੀੜੀ ਪੀਣ ਕਾਰਨ ਨਿਹੰਗ ਸਿੰਘ ਭੜਕ ਗਏ ਤੇ ਇਸ ਦੌਰਾਨ ਹੋ ਰਹੇ ਝਗੜੇ ਨੂੰ ਛਡਾਉਣ ਗਏ ਇੱਕ ਵਿਅਕਤੀ ਨੂੰ ਨਿਹੰਗ ਸਿੰਘਾਂ ਨੇ ਰਗੜ ਕੇ ਰੱਖ ਦਿੱਤਾ ਤੇ ਉਸ ਦੇ ਦੁਆਲੇ ਹੋ ਗਏ। ਡੇਰਾ ਰੋਡ ਬਟਾਲਾ ਵਿਖੇ ਨਿਹੰਗ ਸਿੰਘ ਜੋ ਕਿ ਸ਼ਰਦਾਈ ਵੇਚਣ ਦਾ ਕੰਮ ਕਰਦੇ ਸਨ ਅਤੇ ਉਹਨਾਂ ਦੀ ਪੰਜਾਹ ਕਦਮ ਦੀ ਦੂਰੀ ਤੇ ਆਂਡੇ ਵੇਚਣ ਵਾਲਾ ਠੇਲਾ ਲੱਗਾ ਹੋਇਆ ਸੀ, ਜਿੱਥੇ ਕਿ ਇੱਕ ਵਿਅਕਤੀ ਸਿਗਰਟ ਪੀ ਰਿਹਾ ਸੀ, ਜਿਨ੍ਹਾਂ ਨੂੰ ਨਿਹੰਗ ਸਿੰਘਾਂ ਨੇ ਰੋਕਿਆ ਅਤੇ ਉਹ ਉੱਥੋਂ ਚਲਾ ਗਿਆ ਅਤੇ ਲਾਗੋਂ ਗੁਜ਼ਰ ਰਹੇ ਇੱਕ ਨੀਰਜ ਵਰਮਾ ਨਾਮਕ ਵਿਅਕਤੀ ਨੇ ਨਿਹੰਗ ਸਿੰਘਾਂ ਨੂੰ ਇਸ ਗੱਲ ਤੋਂ ਵਰਜਿਆ ਕਿ ਉਹਨਾਂ ਨੇ ਉਸ ਨਾਲ ਸਹੀ ਨਹੀਂ ਕੀਤਾ, ਤਾਂ ਇਸ ਦੌਰਾਨ ਨਿਹੰਗ ਸਿੰਘ ਭੜਕ ਗਏ ਅਤੇ ਉਸ ਦੇ ਦੁਆਲੇ ਹੋ ਗਏ ਅਤੇ ਨੀਰਜ ਵਰਮਾ ਨੇ ਕਿਹਾ ਕਿ ਨਿਹੰਗ ਸਿੰਘਾਂ ਨੇ ਉਹਨਾਂ ਨੂੰ ਸੱਟਾਂ ਲਾਈਆਂ ਹਨ, ਜਦ ਕਿ ਨਿਹੰਗ ਸਿੰਘਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਸੱਟਾਂ ਨਹੀਂ ਲਗਾਈਆਂ, ਉਹਨਾਂ ਨੇ ਸਿਰਫ ਉਹ- ਉਸ ਨੂੰ ਥੱਪੜ ਹੀ ਮਾਰੇ ਹਨ। ਇਸ ਸਾਰੇ ਮਾਮਲੇ ਦੀ ਵੀਡੀਓ ਖੂਬ ਵਾਇਰਲ ਹੋ ਰਹੀ ਹੈ ਅਤੇ ਇਸ ਦੌਰਾਨ ਨੀਰਜ ਵਰਮਾ, ਜੋ ਕਿ ਹਸਪਤਾਲ ਦਾਖਲ ਹੈ, ਉਸ ਦਾ ਬਿਆਨ ਲੈਣ ਪਹੁੰਚੀ ਪੁਲਿਸ ਮੁਲਾਜ਼ਮ ਨੇ ਕਿਹਾ ਕਿ ਜੋ ਵੀ ਬਣਦੀ ਕਾਰਵਾਈ ਹੈ, ਉਸ ਅਨੁਸਾਰ ਕਾਰਵਾਈ ਕਰ ਦਿੱਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਨਿਹੰਗ ਸਿੰਘ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਚੱਲਦਾ ਵੀਰ ਚੱਕਰਵਰਤੀ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਸੁੱਖਾ ਸਿੰਘ ਜੀ, ਬਾਬਾ ਸੇਵਾ ਸਿੰਘ ਜੀ, ਨਿਹੰਗ ਸਿੰਘ ਜਥੇਬੰਦੀ ਨੇ ਮੋਰਚਾ ਲਾਇਆ ਹੋਇਆ ਇੱਥੇ, ਜੋ ਕਿ ਇਹ ਸਾਡਾ ਪੜਾਅ ਵਾ। ਜੀ ਜੀ। ਇੱਥੇ ਸਾਡਾ ਸ਼ਰਦਾਈਆਂ ਦਾ ਪਹਿਰਾ ਵੀ ਨਾਲ ਚੱਲਦਾ ਤੇ ਇੱਥੇ ਆਪਾਂ ਜਿੰਨੀ ਸਾਰੀ ਮਾਰਕੀਟ ਆ ਨਾ, ਪੁਲ ਦੇ ਥੱਲੜੀ ਜਿੰਨੀ ਮਾਰਕੀਟ ਆ, ਸਾਰਿਆਂ ਨੂੰ ਇਹੋ ਹੀ ਹਦਾਇਤ ਦਿੱਤੀ ਹੋਈ ਆ ਵੀ ਭਾਈ ਬੀੜੀ ਸਿਗਰਟ ਦਾ ਇੱਥੇ ਸਾਡੇ ਲਾਗੇ ਕਿਸੇ ਨੇ ਸੇਵਨ ਨਹੀਂ ਕਰਨਾ। ਤੇ ਦੂਜਾ ਇਹ ਆ ਵੀ ਇਹ ਨਾ ਪਹਿਲੇ ਇੱਥੇ ਬਾਥਰੂਮ ਕਰਦੇ ਸੀ ਐਸੇ ਏਰੀਏ ਦੇ ਵਿੱਚ ਹੀ, ਇਹਨਾਂ ਨੇ ਇਹ ਵੀ ਸਮਝਾਇਆ ਵੀ ਇੱਥੇ ਬਾਥਰੂਮ ਨਹੀਂ ਕਰਨਾ, ਗੰਦਗੀ ਨਹੀਂ ਫੈਲਾਉਣੀ, ਇੱਥੇ ਕੂੜਾ ਸੁੱਟਣਾ ਦੂਰ ਜਾਣਾ। ਇਹ ਸਾਡਾ ਬਚਨ ਮੰਨ ਗਏ। ਹੁਣ ਸਾਨੂੰ ਦਸ ਦਿਨ ਹੋ ਗਏ ਆ ਵੀ ਇੱਥੇ ਸੁਧਾਰ ਕਰਨ ਦੇ ਵੀ ਇੱਥੇ ਸਾਡੇ ਲਾਗੇ ਕਿਸੇ ਨੇ ਬੀੜੀ ਤਮਾਕੂ ਨਹੀਂ ਲਾਉਣਾ। ਤੇ ਇਹ ਵੀਰ ਸਾਡੇ ਲਾਗੇ ਆਂਡੇ ਵੇਚਣ ਡਿਆ, ਇਹਨੂੰ ਵੀ ਅਸੀਂ ਅਲਰਟ ਕੀਤਾ ਵਾ ਵੀ ਭਈ ਆਪਣੇ ਕੰਮ ਤੋਂ ਬਾਜ ਆ ਜਾ, ਸਾਡੇ ਲਾਗੇ ਸ਼ਰਾਬ ਬੀੜੀ ਦਾ ਸੇਵਨ ਨਹੀਂ ਕਰਨਾ। ਜੇ ਕੀਤਾ ਤੇ ਫਿਰ ਭਾਈ ਆਪਾਂ ਤੈਨੂੰ ਵੀ ਮਤਲਬ ਪਹਿਲਾਂ ਤੇ ਪੰਜਾਬੀ ਨਾਲ ਸੁਧਾਰਨ ਦੇ ਆ ਤੇ ਫਿਰ ਤੈਨੂੰ ਨਿਹੰਗ ਸਿੰਘ ਫੌਜਾਂ ਵਾਂਗੂ ਸੁਧਾਰਾਂਗੇ। ਇਹ ਹੁਣ ਆਂਡੇ ਵੇਚਣ ਡਿਆ ਵਾ, ਇੱਥੇ ਇੱਕ ਭਈਆ ਇਹਦੇ ਕੋਲ ਆਂਡੇ ਲੈਣ ਆਇਆ ਤੇ ਫੌਜਾਂ ਆਪਣੀ ਗੱਡੀ ਦਾ ਇਸ਼ਨਾਨ ਕਰਾਉਣ ਡੀਆਂ। ਅਸੀਂ ਉਹਨੂੰ ਕਿਹਾ ਵੀ ਭਾਈ ਇੱਥੇ ਬੀੜੀ ਨਹੀਂ ਪੀਣਾ, ਇੱਥੇ ਬੀੜੀ ਪੀਣਾ ਮਨਾ ਹੈ। ਉਹ ਬੀੜੀ ਸੁੱਟ ਕੇ ਤੇ ਹੱਥ ਜੋੜ ਕਹਿੰਦਾ, ਬਾਬਾ ਜੀ ਮੇਰੇ ਕੋਲ ਗਲਤੀ ਹੋ ਗਈ ਆ। ਅਸੀਂ ਉਹਨੂੰ ਕਿਹਾ ਵੀ ਤੂੰ ਆਪਣਾ ਕੰਮ ਕਰ, ਸਾਨੂੰ ਆਪਣਾ ਕਰਨ ਦੇ। ਇਹ ਤੀਜਾ ਰਾਹਗੀਰ ਇੱਥੋਂ ਦੀ ਲੰਘਦਾ ਜਾਣ ਡਿਆ, ਇਹ ਮੈਨੂੰ ਹੌਲੀ ਜਿਹੀ ਨਾਲ ਕਹਿੰਦਾ ਕਹਿੰਦਾ ਬਾਬਾ ਜੀ ਇੱਧਰ ਆਓ। ਮੈਂ ਕਿਹਾ ਹਾਂਜੀ। ਕਹਿੰਦਾ ਤੁਹਾਨੂੰ ਕਿੰਨਾ ਚਿਰ ਹੋਇਆ ਇੱਥੇ ਆਇਆ ਨੂੰ? ਮੈਂ ਕਿਹਾ ਵੀਹ ਦਿਨ। ਆਂਡਿਆਂ ਨੂੰ ਕਿੰਨਾ ਚਿਰ ਹੋਇਆ ਇੱਥੇ? ਮੈਂ ਕਿਹਾ ਵੀਹ ਸਾਲ। ਤੇ ਕਹਿੰਦਾ ਤੁਸੀਂ ਡੱਕ ਲੋਗੇ?
ਕਹਿੰਦਾ ਤੁਸੀਂ ਡੱਕ ਲੋਗੇ ਇਹਨੂੰ ਬੀੜੀ ਪੀਣ ਤੋਂ? ਮੈਂ ਕਿਹਾ ਯਾਰ ਬੀੜੀ ਪੀਣ ਤੋਂ ਤਾਂ ਆਪਾਂ ਡੱਕਣਾ ਡੱਕਣਾ, ਨਾ ਤੇ ਵੀਹ ਸਾਲਾਂ ਦੀ ਗੱਲ ਆ ਤੇ ਨਾ ਵੀਹ ਦਿਨਾਂ ਦੀ ਗੱਲ ਆ, ਮਸਲਾ ਬੀੜੀ ਪੀਣ ਦਾ, ਹੋਰ ਮਸਲਾ ਕੋਈ ਨਹੀਂਗਾ। ਜਿੱਥੇ ਨਿਹੰਗ ਸਿੰਘ ਫੌਜ ਦਾ ਉਤਾਰਾ ਹੋਊਗਾ ਉੱਥੇ ਜਗਤ ਜੂਠ ਬੱਜਰ ਕੁਰਹਿਤ ਵਾਲੇ ਬੰਦੇ ਨੂੰ ਆਪਾਂ ਡੱਕਾਂਗੇ ਡੱਕਾਂਗੇ, ਭਾਵੇਂ ਸ਼ਹਿਨਸ਼ਾਹ ਕਿਉਂ ਨਹੀਂਗਾ। ਇੰਨੀ ਗੱਲ ਕਰਦਿਆਂ ਕਰਦਿਆਂ ਇੱਥੇ ਸਾਡੀ ਤੂੰ ਤੂੰ ਮੈਂ ਮੈਂ ਹੋ ਗਈ ਆ ਤੇ ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ। ਮੀਡੀਆ ਦੇ ਵਿੱਚ ਖਲੋ ਕੇ ਕਹਿੰਦੇ ਆ, ਇੱਕੋ ਹੀ ਚਪੇੜ, ਇੱਕ ਚਪੇੜ ਮਾਰੀ ਆ, ਦੋ ਲੋੜਨੀਆਂ ਖਾਂਦਾ ਥਾਮਣਾ ਵੱਜਾ ਵਾ ਤੇ ਭੱਜ ਕੇ ਜਾ ਕੇ ਜਲੇਬੀਆਂ ਵਾਲੇ ਦੇ ਅੰਦਰ ਵੜ ਗਿਆ ਵਾ। ਆਹ ਸਾਹਮਣੇ ਜਲੇਬੀਆਂ ਵਾਲਾ ਦਾ ਖੋਖਾ ਜੇ। ਦੂਜੀ ਚਪੇੜ ਨਹੀਂ ਇਹਨੂੰ ਮਾਰੀ, ਆ ਡਾਂਗ ਮੇਰੇ ਕੋਲ ਆ, ਸਿਰਫ ਪੋਲੀ ਜੀ ਮਾਰੀ ਆ ਕੋਈ ਵੀ ਤੇ ਦੌੜ ਗਿਆ ਵਾ। ਆਹ ਵਾਕਿਆ ਅਜੇ ਹੋਰ ਇਹਨੂੰ ਬਾਅਦ ਇਹਨੂੰ ਕੁਛ ਨਹੀਂ ਜੇ ਕਿਹਾ ਫੌਜਾਂ ਨੇ। ਹੁਣ ਜਾ ਕੇ ਪਤਾ ਲੱਗਾ ਵੀ ਉਹ ਹਸਪਤਾਲ ਦਾਖਲ ਹੋਇਆ ਤੇ ਕੋਈ ਗੱਲ ਨਹੀਂ, ਜੋ ਪਰਮੇਸ਼ਰ ਕਰੂ ਚੜ੍ਹਦੀ ਕਲਾ ਹੀ ਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਿਰਪਾ ਕਰਨ, ਸਾਨੂੰ ਬਲ ਬਖਸ਼ਣ। ਇਹਨਾਂ ਦੇ ਨਾਲ ਸਾਨੂੰ ਮਤਲਬ ਨਜਿੱਠਾਂਗੇ, ਇਹਨਾਂ ਦਾ ਜੋ ਵੀ ਕਰਨਗੇ ਉਹਦੇ ਨਾਲ ਸਾਡਾ ਜ਼ਿਆਦਾ ਕੋਈ ਜਾਤੀ ਵੈਰ ਨਹੀਂ, ਉਹਦੇ ਨਾਲ ਸਾਡਾ ਕੋਈ ਕੋਈ ਵੈਰ ਵਿਰੋਧ ਵੀ ਨਹੀਂ ਸਾਡਾ। ਸਿਰਫ ਉਹਦਾ ਇਹ ਮਕਸਦ ਹੀ ਕਹਿੰਦਾ ਤੂੰ ਕੌਣ ਹੁੰਦਾ ਇਹਨੂੰ ਡੱਕਣ ਵਾਲਾ? ਤੂੰ ਕਹਿਣ ਤੋਂ ਅਸੀਂ ਫਰਲੇ ਵਾਲੀਆਂ ਫੌਜਾਂ ਵਾਂ, ਨਿਹੰਗ ਸਿੰਘ ਫੌਜਾਂ ਵਾਂ, ਸਾਡੇ ਨਾਲ ਤਾਂ ਫਰਜ਼ ਨਹੀਂ ਬਣਦਾ ਦਾ ਗੱਲ ਕਰਨ ਦਾ। ਦੁਕਾਨਦਾਰ ਸਾਡੇ ਲਾਗੇ ਆ, ਦੁਕਾਨਦਾਰ ਗੱਲ ਕਰੇ, ਜਿਹਨੂੰ ਅਸੀਂ ਡੱਕਿਆ ਉਹ ਸਾਡੇ ਨਾਲ ਗੱਲ ਕਰੇ, ਇਹਦਾ ਨਹੀਂ ਫਰਜ਼ ਬਣਦਾ। ਤੂੰ ਇਹਨੇ ਸਭ ਫੌਜਾਂ ਨੂੰ ਕਿਹਾ ਵੀ ਤੂੰ ਕੌਣ ਨਾ ਡੱਕਣ ਵਾਲਾ? ਫੌਜਾਂ ਗੱਡੀ ਦਾ ਇਸ਼ਨਾਨ ਕਰਾਉਂਦੀਆਂ ਸੀ, ਕਮਰ ਕੱਸੇ ਲੱਗੇ ਆ, ਸ਼ਸਤਰ ਜਿਹੜੇ ਸਾਡੇ ਆਸਣ ਤੇ ਪਏ ਆ। ਮੈਂ ਇਹਨੂੰ ਕਿਹਾ, ਮੈਂ ਕਿਹਾ ਦੋ ਮਿੰਟ ਖੜ ਜਾ ਹੁਣ ਇੱਥੇ, ਜਾਈ ਨਾ। ਇੱਥੇ ਖੜ ਗਿਆ ਵਾ, ਮੈਂ ਡਾਂਗ ਰੱਖੀ ਹੱਥ ਮੋਢੇ ਤੇ, ਮੈਂ ਕਿਹਾ ਹੁਣ ਬੋਲ ਵੇ ਤੂੰ ਕੌਣ ਆ ਨਾ ਮੈਨੂੰ ਪੁੱਛਣ ਵਾਲਾ। ਬਸ ਇੰਨੀ ਗੱਲ ਕਹੀ, ਉਹਨੇ ਮੇਰੀ ਡਾਂਗ ਫੜ ਲਈ ਗਾੜੀਓਂ। ਮੈਂ ਕਿਹਾ ਭਾਈ ਡਾਂਗ ਛੱਡ ਦੇ, ਚੰਗਾ ਰਹੂੰਗਾ ਜੀ। ਕਹਿੰਦਾ ਨਹੀਂ ਛੱਡਣੀ। ਫੌਜਾਂ ਨੇ ਇੱਕੋ ਹੀ ਵੀਰ ਰਸ ਚਾੜ ਕੇ ਮਾਰੀ ਆ, ਦੋ ਵਾਰੀ ਥਾਮਣਾ ਵੱਜ ਗਿਆ, ਮੁੜ ਕੇ ਉੱਠਣ ਦੀ ਜ਼ਰੂਰਤ ਨਹੀਂ ਪਈ। ਫਿਰ ਮੈਂ ਪੋਲੀ ਜੀ ਫੇਰ ਢੂੰਗੇ ਦੇ ਮਾਰੀ ਆ, ਉੱਠ ਕੇ ਜਾ ਕੇ ਜਲੇਬੀਆਂ ਵਾਲੇ ਕੋਲ ਭੱਜ ਕੇ ਵੜ ਗਿਆ ਵਾ। ਪੁਲਿਸ ਇੱਥੇ ਆਈ ਆ ਵੀ ਬਾਬਾ ਜੀ ਕੀ ਗੱਲ ਹੋਈ ਆ, ਅਸੀਂ ਦੱਸੀ ਆ, ਕਹਿੰਦੇ ਥਾਣੇ ਆ ਜਾਓ। ਅਸੀਂ ਥਾਣੇ ਗਏ ਆ, ਉਹ ਕਹਿੰਦੇ ਬਾਬਾ ਜੀ ਉਹਦੇ ਹਸਪਤਾਲ ਚਲ ਗਏ ਆ। ਅਸੀਂ ਕਿਹਾ ਕੋਈ ਗੱਲ ਨਹੀਂ, ਫਿਰ ਜੋ ਹੋਊ ਪਰਮੇਸ਼ਰ ਕਰੂ ਵੇਖੀ ਜਾਊਗੀ। ਬਾਕੀ ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂਗਾ, ਨਾ ਹੀ ਬੀੜੀ ਇਹ ਕੰਮ ਡੱਕਦੇ ਆ ਫੈਕਟਰੀਆਂ ਵਾਲਿਆਂ ਨੂੰ, ਨਾ ਸ਼ਰਾਬ ਵਾਲੇ ਠੇਕੇ ਡੱਕਦੇ ਆ। ਸਿਰਫ ਜਿੰਨਾ ਕੁ ਸਾਡਾ ਏਰੀਆ ਦਾਇਰਾ ਨਾ, ਅਸੀਂ ਉੱਥੇ ਕੁ ਡੱਕਾਂਗੇ, ਆਪਣੇ ਏਰੀਆ 'ਚ ਸੀਮਤ ਰਹਿ ਕੇ। ਭਾਈਚਾਰਕ ਸਾਂਝ ਤੇ ਤਾਂ ਖਤਮ ਹੋਊਗੀ ਨਾ ਵੀ ਜਾਂ ਅਸੀਂ ਕਿਸੇ ਦੇ ਖਿਲਾਫ ਬੋਲਾਂਗੇ, ਜਾਂ ਅਸੀਂ ਕਿਸੇ ਦਾ ਵਿਰੋਧ ਕਰਾਂਗੇ, ਜਾਂ ਅਸੀਂ ਕਿਸੇ ਨੂੰ ਕੋਈ ਭੱਦੀ ਸ਼ਬਦਾਵਲੀ ਬੋਲਾਂਗੇ। ਅਸੀਂ ਤੇ ਕਿਸੇ ਨੂੰ ਕਦੀ ਕਦੀ ਮਾੜਾ ਸ਼ਬਦ ਵੀ ਨਹੀਂ ਬੋਲਦੇ, ਆਪਣੀ ਮੌਜ ਦੇ ਵਿੱਚ ਰਹੀਦਾ। ਘੋੜੇ ਬੱਝੇ ਆ ਫੌਜਾਂ ਦੇ, ਪੜਾਅ ਲੱਗਾ ਵਾ, ਨਿਹੰਗ ਸਿੰਘ ਫੌਜਾਂ ਦਾ ਰਾਜ ਸਾਜ ਖੜਿਆ ਵਾ ਇੱਥੇ, ਡੰਡੇ ਕੁੰਡੇ ਖੜਕਦੇ ਆ ਫੌਜਾਂ ਦੇ, ਆਪਣੀ ਮੌਜ ਚ ਰਹੀਦਾ ਵਾ। ਕਿਸੇ ਨੂੰ ਅਸੀਂ ਕੁਛ ਨਹੀਂ ਕਹਿੰਦੇ। ਆਪਾਂ ਬਿਲਕੁਲ ਅਲਰਟ ਕੀਤਾ ਵਾ, ਹਾਈ ਅਲਰਟ, ਵੀ ਸਾਡੇ ਏਰੀਆ 'ਚ ਕਿਸੇ ਨੇ ਬੀੜੀ ਤਮਾਕੂ ਪੀਣ ਦੀ ਜੁਰਤ ਕੀਤੀ ਤੇ ਉਹ ਆਪਣੇ ਆਪ ਦਾ ਆਪ ਖੁਦ ਆਪ ਜ਼ਿੰਮੇਵਾਰ ਹੋਊਗਾ।
ਮੇਰਾ ਨਾਮ ਹੈ ਜੀ ਨੀਰਜ ਵਰਮਾ।
ਵੀਰੇ, ਕੀ ਹੋਇਆ ਕੀ ਆ? ਇੱਕ
ਕੱਲ੍ਹ ਕੱਲ੍ਹ ਦੇਰ ਸ਼ਾਮ ਰਾਤ ਦੀ ਗੱਲ ਹੈਗੀ ਹੈ ਜੀ, ਮੈਂ ਆਪਣੀ ਕਟਿੰਗ ਕਰਾਉਣ ਵਾਸਤੇ, ਤੁਹਾਨੂੰ ਪਤਾ ਹੀ ਹੈ ਕਿ ਮਹੀਨੇ ਬਾਅਦ ਜਾ ਕੇ ਸਾਨੂੰ ਲੋੜ ਪੈ ਹੀ ਜਾਂਦੀ ਹੈ ਦਾੜ੍ਹੀ। ਮੈਂ ਆਪਣੀ ਸੈੱਟ ਕਰਾਉਣ ਵਾਸਤੇ ਮੈਂ ਉੱਥੇ ਆਪਣਾ ਜਿਹੜਾ ਮੇਰਾ ਨਾਈ ਜਿਹੜਾ ਹੈਗਾ, ਉਹਦੇ ਕੋਲ ਮੈਂ ਜਾਂਦਾ ਵਾਂ, ਫਾਟਕੋਂ ਪਾਰ ਮੋਨੂ ਕਰਕੇ ਨਾਮ ਹੈਗਾ, ਹੇਅਰ ਡਰੈਸਰ ਹੈਗਾ, ਉਹਦੇ ਕੋਲ ਮੈਂ ਜਾ ਕੇ ਆਪਣੀ ਕਟਿੰਗ ਕਰਾ ਕੇ ਵਾਪਸ ਆ ਰਿਹਾ ਸੀ। ਗਿਆ ਵੀ ਮੈਂ ਇਕੱਲਾ ਸੀ ਪੈਦਲ, ਇਕੱਲੇ ਹੀ ਵਾਪਸ ਪੈਦਲ ਆ ਰਿਹਾ ਸੀ ਉੱਥੋਂ ਮੈਂ। ਜਦੋਂ ਮੈਂ ਉੱਥੋਂ ਦੀ ਉਹਨਾਂ ਦਾ ਜਿਹੜਾ ਜਿਹੜਾ ਇਹਨਾਂ ਨੇ ਨਿਹੰਗਾਂ ਨੇ ਜਿਹੜਾ ਉੱਥੇ ਲਗਾਇਆ ਵਾ ਆਪਣਾ ਅੱਡਾ, ਹੁਣ ਪੱਕਾ ਹੋ ਗਿਆ। ਤਾਂ ਪਹਿਲੇ ਮੈਂ ਇਹਨਾਂ ਦੇਖਿਆ ਸੀ ਗੱਡੀ ਉੱਪਰ ਵੇਚਦੇ ਹੁੰਦੇ ਸੀ ਸਮਾਨ ਆਪਣਾ ਸਾਰਾ, ਇਹ ਹੁਣ ਇਹਨਾਂ ਨੇ ਪੱਕਾ ਉੱਥੇ ਅੱਡਾ ਲਗਾ ਲਿਆ ਦਾ ਵਾ। ਮੇਰੇ ਖਿਆਲ 'ਚ ਪੰਦਰਾਂ ਤੋਂ ਵੀਹ ਦਿਨ ਤੋਂ ਉੱਪਰ ਹੋ ਚੁੱਕੇ ਹੋਏ ਨੇ, ਇਹਨਾਂ ਨੂੰ ਜ਼ਿਆਦਾ ਹੀ ਸਮਾਂ ਹੋ ਗਿਆ ਹੋਏਗਾ। ਅਤੇ ਉੱਥੋਂ ਮੈਂ ਜਿੱਦਾਂ ਕ੍ਰੋਸ ਕੀਤਾ, ਅੱਗੇ ਜਾ ਕੇ ਲਾਈਨਾਂ ਤੋਂ ਜਸਟ ਥੋੜ੍ਹਾ ਜਿਹਾ ਨਾਲ ਹੀ ਉੱਥੇ ਇੱਕ ਖੋਖਾ ਜਿਹਾ ਲੱਗਾ ਦਾ ਆਂਡਿਆਂ ਵਾਲਿਆਂ ਦਾ। ਮੈਂ ਪਿਓਰ ਵੈਸ਼ਨੂੰ ਹੈਗਾ, ਮੈਂ ਕੋਈ ਵੀ ਮਾਸ ਮਦਰਾ, ਕੋਈ ਨਸ਼ਾ ਕਿਸੇ ਤਰੀਕੇ ਦਾ ਮੈਂ ਨਹੀਂ ਕਰਦਾ, ਨਾ ਹੀ ਮੈਂ ਸਪੋਰਟ ਕਰਦਾ, ਠੀਕ ਹੈ। ਮੈਂ ਉੱਥੋਂ ਜਿੱਦਾਂ ਹੀ ਨਿਕਲਿਆ ਵਾਂ ਅਤੇ ਮੇਰੇ ਸਾਹਮਣੇ ਹੀ ਸਾਹਮਣੇ ਸਾਹਮਣੇ ਉਹਨਾਂ ਨੇ ਨਾ ਇੱਕ ਨਿਹੰਗ ਦੇ ਵਿੱਚ, ਦੋ ਨਿਹੰਗਾਂ ਵਿੱਚ ਇੱਕ ਨਿਹੰਗ ਨੇ ਨਾ ਉੱਥੇ ਇੱਕ ਖੜ੍ਹੇ ਵਿਅਕਤੀ ਨੂੰ, ਜਿਹੜਾ ਮੋਨਾ ਸੀ, ਜਿਹੜਾ ਕਿ ਮੇਰੇ ਵਰਗਾ ਹਿੰਦੂ ਸੀ, ਉਹਨੂੰ ਚਪੇੜਾਂ ਮਾਰੀਆਂ। ਚਪੇੜਾਂ ਮਾਰ ਕੇ ਉਹਨੂੰ ਦੌੜਾਇਆ ਉੱਥੋਂ ਦੀ, ਠੀਕ ਹੈ। ਤੁਸੀਂ ਸਿਗਰਟ ਬੀੜੀ ਪੀਣ ਡਿਆ, ਤੈਨੂੰ ਨਹੀਂ ਪਤਾ ਹੈਗਾ। ਉਹ ਖੋਖੇ 'ਤੇ ਖੜ੍ਹਾ ਸੀ, ਹਾਲਾਂਕਿ ਉਹ ਆਂਡਿਆਂ ਵਾਲਾ ਖੋਖਾ ਸੀ, ਉਹ ਆਂਡੇ ਵੇਚਣ ਡਿਆ ਦਾ, ਉਹ ਆਪਣੀ ਸਿਗਰਟ ਬੀੜੀ ਲਗਾਉਣ ਡਿਆ। ਉਹਨੂੰ ਕਹਿੰਦਾ, ਉਹ ਕਹਿੰਦਾ, ਉਹ ਅੱਗੋਂ ਕਹਿਣ ਡਿਆ ਕਿ ਮੈਨੂੰ ਥੋੜ੍ਹਾ ਪਤਾ ਭਾਅ ਜੀ, ਮੈਂ ਥੋੜ੍ਹਾ ਉਹਨੂੰ ਕਹਿਣ ਡਿਆ ਪੀ ਇੱਥੇ ਕਰਨ। ਕਹਿੰਦਾ ਤੈਨੂੰ ਮੈਂ ਤੇਰਾ ਕੱਲ੍ਹ ਤੋਂ ਇੱਥੇ ਅੱਡਾ ਨਹੀਂ ਲੱਗਣ ਦੇਣਾ ਹੈਗਾ। ਮੈਂ ਬਿਲਕੁਲ ਜਦੋਂ ਲਾਗੇ ਆ ਗਿਆ, ਮੈਂ ਇੱਕ ਸੈਕਿੰਡ ਵਾਸਤੇ ਉੱਥੇ ਰੁਕ ਗਿਆ ਕਿ ਕੀ ਗੱਲ ਹੋਣ ਡਈ ਦੀ ਹੈਗੀ ਹੈ। ਅਤੇ ਮੈਂ ਕਿਹਾ ਜੀ ਬਾਬਾ ਜੀ, ਕੀ ਗੱਲ ਹੋਈ ਹੈਗੀ ਹੈ, ਤੁਸੀਂ ਇਹਨਾਂ ਨੂੰ ਇੱਦਾਂ ਕਿਉਂ ਕਹਿ ਰਹੇ ਹੋ? ਕਹਿੰਦਾ ਇਹਨੂੰ ਇਹ ਇਹਨੂੰ ਕਿੰਨੀ ਵਾਰੀ ਕਿਹਾ ਵਾ, ਇੱਥੇ ਸਿਗਰਟਾਂ ਬੀੜੀਆਂ ਪਿਆਣ ਡਿਆ ਵਾ, ਇਹਨੂੰ ਪਤਾ ਨਹੀਂ ਹੈਗਾ। ਮੈਂ ਕਿਹਾ ਇਹ ਕਦੋਂ ਦਾ ਇਹਨੇ ਅੱਡਾ ਲਗਾਇਆ ਹੈਗਾ? ਕਹਿੰਦਾ ਜੀ ਇਹਨੂੰ ਵੀਹ ਸਾਲ ਹੋ ਗਏ ਆ। ਮੈਂ ਕਿਹਾ ਬਾਬਾ ਜੀ, ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਅੱਡਾ ਲਗਾਇਆ? ਕਹਿੰਦਾ ਮੈਨੂੰ ਸਾਨੂੰ ਪੰਦਰਾਂ ਦਿਨ ਹੋ ਗਏ। ਮੈਂ ਕਿਹਾ ਬਾਬਾ ਜੀ, ਉਹ ਵੀਹ ਸਾਲ ਤੋਂ ਉੱਥੇ ਅੱਡਾ ਲਗਾਉਣ ਡਿਆ, ਤੁਸੀਂ ਪੰਦਰਾਂ ਦਿਨ ਹੋਏ ਨੇ, ਤੁਸੀਂ ਉਹਨੂੰ ਕਹਿਣ ਡੇ ਤੇਰਾ ਅੱਡਾ ਚੁਕਾ ਦਾਂਗੇ। ਮੈਂ ਕਿਹਾ ਇਹ ਤਾਂ ਗੱਲ ਗਲਤ ਹੈਗੀ ਹੈ। ਇੰਨੀ ਗੱਲ ਕਹਿਣ ਦੀ ਗੱਲ ਹੋਈ ਹੈ, ਬਸ ਉਹਨੂੰ ਉਤਾਰ ਚੜ੍ਹ ਗਿਆ, ਉਹਨੂੰ ਗੁੱਸਾ ਚੜ੍ਹ ਗਿਆ ਕਿ ਇਹਨੇ ਮੈਨੂੰ ਗਲਤ ਕਹਿ ਕਿੱਦਾਂ ਦਿੱਤਾ। ਫਿਰ ਉਸ ਤੋਂ ਬਾਅਦ ਜੀ ਤੈਨੂੰ ਮੈਂ ਦੱਸਣਾ ਪੰਜਾਬੀ ਦੇ ਵਿੱਚ, ਉਹ ਸਮਝਦਾ ਕਿ ਮੈਂ ਭਈਆ ਭੂਈਆ ਹੈਗਾ, ਕਿਤੋਂ ਬਾਹਰੋਂ ਆਇਆ ਦਾ ਵਾ ਕਿਤੇ ਸ਼ਾਇਦ, ਕਿ ਇੱਦਾਂ ਮੈਂ ਰਾਹਗੀਰ, ਕਿਉਂਕਿ ਲਾਗੇ ਹੀ ਸਟੇਸ਼ਨ ਹੈਗਾ ਵਾ, ਲੋਕੀ ਉੱਥੇ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਇਸ ਵੇਲੇ ਤੁਹਾਨੂੰ ਪਤਾ ਪੰਜਾਬ, ਸਾਡੇ ਪੰਜਾਬ 'ਚ ਇਸ ਵੇਲੇ ਫਸਲਾਂ ਫੁਸਲਾਂ ਲੱਗਣ ਡੀਆਂ ਨੇ, ਝੋਨਾ ਲੱਗਣ ਡਿਆ ਵਾ ਅਤੇ ਪਰਦੇਸੀ ਵੀ ਆਏ ਹੁੰਦੇ ਨੇ। ਉਹਨੇ ਮੈਨੂੰ ਇਹੀ ਸਮਝਿਆ ਸ਼ਾਇਦ ਕਿ ਤੂੰ, ਮੈਂ ਤੈਨੂੰ ਸਮਝਾਉਂਦਾ ਪੰਜਾਬੀ 'ਚ ਮੈਂ ਕੌਣ ਆ, ਕੀ ਹੈ। ਮੈਂ ਕਿਹਾ ਮੈਂ ਵੀ ਪੰਜਾਬੀ ਹੈਗਾ, ਮੈਂ ਵੀ ਇੱਥੋਂ ਦਾ ਰਹਿਣ ਵਾਲਾ ਵਾਂ, ਦੱਸੋ ਕੀ ਗੱਲ, ਕੀ ਗੱਲ ਕਰਨੀ, ਦੱਸੋ ਗੱਲ ਕਰਨੀ। ਮੈਂ ਕਰਨਾ ਗੱਲ, ਤੂੰ ਰੁਕ ਜਾ। ਮਗਰੋਂ ਆ ਕੇ ਬੜਛਾ ਨਾਲ ਫੜ ਕੇ ਅਤੇ ਮੇਰੇ 'ਤੇ ਮਾਰਨ ਦਾ ਹਮਲਾ ਕੀਤਾ। ਮੈਂ ਆਪਣੇ ਬਚਾਅ ਲਈ ਉਹਨਾਂ ਨੂੰ ਰੋਕਿਆ, ਰੋਕ ਕੇ ਮੈਂ ਫੜ ਲਿਆ ਅਤੇ ਫਿਰ ਇਹ ਮੇਰੇ ਕੋਲ ਛੁਡਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਮੇਰੇ ਕੋਲ ਛੁਡਾ ਨਹੀਂ ਪਾਏ। ਇਕੱਲੇ ਨੇ ਬੜਾ ਜ਼ੋਰ ਲਾਇਆ, ਛੁਡਾ ਨਹੀਂ ਪਾਏ ਮੇਰੇ ਕੋਲ। ਮੁੜ ਕੇ ਇਹਨੇ ਦੂਜੇ ਨੇ ਵੇਖਿਆ ਕਿ ਇਹ ਇਕੱਲਾ ਇਹ ਕੋ ਮਤਲਬ ਸੰਭਾਲਿਆ ਨਹੀਂ ਜਾਣ ਡਿਆ, ਦੂਜੇ ਨਿਹੰਗ ਨੇ ਮਗਰੋਂ ਆ ਕੇ ਮੇਰੇ 'ਤੇ ਹਮਲਾ ਕਰ ਦਿੱਤਾ। ਕਿਸ ਚੀਜ਼ ਨੇ ਕੀਤਾ ਮੈਨੂੰ ਨਹੀਂ ਪਤਾ ਕਿ ਉਹ ਮੇਰੇ ਮਗਰੋਂ ਦੀ ਆ ਕੇ ਹਮਲਾ ਕੀਤਾ ਹੈਗਾ। ਮੈਂ ਹਮਲਾ ਇੰਨਾ ਜ਼ੋਰ ਦੀ ਕੀਤਾ, ਮੈਂ ਸੜਕ 'ਤੇ ਜਾ ਕੇ ਡਿੱਗ ਪਿਆ। ਇਸ ਤੋਂ ਬਾਅਦ ਇਹਨਾਂ ਨੇ ਮੇਰੇ 'ਤੇ ਕੀ ਵਰਸਾਇਆ ਵਾ, ਕੀ ਕੀਤਾ, ਮੈਨੂੰ ਹੋਸ਼ ਹੀ ਨਹੀਂ ਰਹੀ। ਜਦੋਂ ਮੈਨੂੰ ਹੋਸ਼ ਆਈ ਹੈ ਤਾਂ ਮੈਨੂੰ ਅੱਖਾਂ ਦਾ ਧੁੰਦਲਾ ਹੋ ਗਿਆ ਮੇਰਾ ਬਿਲਕੁਲ ਹੀ ਕੁਛ ਸੈਕਿੰਡ ਵਾਸਤੇ।
ਮੇਰੇ ਇੱਥੇ ਮੱਥੇ 'ਤੇ ਲੱਗੀਆਂ ਜੀ, ਇੱਥੇ ਮੋਢੇ 'ਤੇ ਲੱਗੀਆਂ ਨੇ ਸੱਟਾਂ, ਕਿਉਂਕਿ ਇਹਨਾਂ ਨੇ ਬਰਸਾਈ ਗਏ ਨੇ, ਬਰਸਾਈ ਗਏ ਨੇ, ਆਪਣਾ ਬਚਾਅ ਕੀਤਾ। ਮੇਰੇ ਆਹ ਬਾਹਾਂ 'ਤੇ ਲੱਗੀਆਂ ਨੇ ਪੂਰੀ ਸੱਟਾਂ, ਹੱਥਾਂ 'ਤੇ ਲੱਗੀ ਹੈ, ਇਹ ਬੋਡੀ 'ਤੇ ਉੱਪਰ ਸਾਰੀ। ਹਾਂਜੀ, ਉਸੇ ਵੇਲੇ ਮੈਂ ਕਰ ਦਿੱਤੀ ਜੀ। ਔਰ ਜਦੋਂ ਉੱਥੋਂ ਮੈਂ ਆਪਣਾ ਥੋੜ੍ਹਾ ਮੈਂ ਵੇਖਿਆ ਕਿ ਮੇਰੇ ਬਹੁਤ ਲਹੂ ਵ- ਵਗਣ ਡਿਆ। ਉੱਥੇ ਜਿਹੜੇ ਰਾਹਗੀਰ ਲੰਘਣ ਡੇ, ਉਹ 'ਚ ਲੇਡੀਜ਼ ਵੀ ਕੁਛ ਹੈਗੀਆਂ ਸੀ, ਕਹਿੰਦੇ ਉਹ ਉਹਨੂੰ ਬਚਾਓ। ਲੇਡੀਜ਼ ਇੱਕ ਮੈਂ ਦੇਖਿਆ, ਉਹ ਕਹਿਣ ਡਈ ਇਹਨੂੰ ਬਚਾਓ, ਵਿਚਾਰਾ ਉਹ ਖੂਨ ਵਗਣ ਡਿਆ, ਉਹਦੀ ਕੋਈ ਮਦਦ ਕਰੋ। ਕੋਈ ਮਦਦ ਕਰਨ ਵਾਸਤੇ ਨਹੀਂ ਆਇਆ। ਦੇਖੋ, ਇੰਨੇ ਉੱਥੇ ਲੋਕ ਆਲੇ ਦੁਆਲੇ ਦੁਕਾਨਾਂ ਵਾਲੇ ਉੱਥੇ ਦੁਕਾਨਾਂ ਖੋਲ੍ਹ ਕੇ ਬੈਠੇ ਹੈ, ਇੰਨੇ ਲੋਕ ਭੀੜ ਹੈਗੀ ਹੈ, ਕਿਸੇ ਨੇ ਕੋਈ ਮਦਦ ਨਹੀਂ ਕੀਤੀ ਆ ਕੇ ਮੇਰੀ। ਮੈਂ ਉੱਥੋਂ ਆਪਣਾ ਬਚਾਅ ਕਰਦੇ ਹੋਏ ਮੈਂ ਜਾ ਕੇ ਉੱਥੇ ਲਾਗੇ ਜਿਹੜੀ ਦੁਕਾਨ ਜਿਹੜੀ ਹੈਗੀ ਆਪਣੀ ਸੇਫਟੀ ਵਾਸਤੇ ਮੈਂ ਉੱਥੇ ਜਲੇਬੀਆਂ ਵਾਲੀ ਦੁਕਾਨ ਦੇ ਵਿੱਚ ਵ- ਚਲਾ ਗਿਆ, ਠੀਕ ਹੈ। ਉੱਥੇ ਆਪਣੀ ਸੇਫਟੀ ਕਰਨ ਵਾਸਤੇ ਅਤੇ ਥੋੜ੍ਹਾ ਆਪਣੇ ਜਿਹੜੇ ਹੈਗੇ ਆ ਰਿਸ਼ਤੇਦਾਰਾਂ ਨੂੰ, ਆਪਣੇ ਘਰਦਿਆਂ ਨੂੰ ਦੱਸਣ ਵਾਸਤੇ। ਸਭ ਤੋਂ ਪਹਿਲੇ ਆਪਣੇ ਫੋਨ ਕੀਤਾ, ਮੈਂ ਆਪਣੇ ਪਿਤਾ ਜੀ ਨੂੰ ਫੋਨ ਕੀਤਾ ਕਿ ਇੱਦਾਂ ਦਾ ਮੇਰੇ 'ਤੇ ਇਹ ਗੱਲ ਹੋ ਗਈ ਹੈ, ਤੁਸੀਂ ਆਓ। ਉਸ ਤੋਂ ਬਾਅਦ ਮੈਂ ਇੱਕ ਸੌ ਬਾਰਾਂ 'ਤੇ ਕਾਲ ਕੀਤੀ, ਉਸ ਤੋਂ ਬਾਅਦ ਫਿਰ ਮੈਂ ਇੱਕ ਸੌ ਅੱਠ 'ਤੇ ਕਾਲ ਕੀਤੀ, ਐਂਬੂਲੈਂਸ ਦੀ ਮੈਨੂੰ ਲੋੜ ਹੈਗੀ ਹੈ। ਮੈਂ ਇਸੇ
ਸਿਰਫ ਇੰਨੀ ਕੁ ਗੱਲ ਤੋਂ ਕਿ ਤੁਸੀਂ ਰੋਕਿਆ ਜਾਂ ਪੁੱਛਿਆ?
ਮੈਂ ਸਿਰਫ ਇੰਨੀ ਗੱਲ ਕੀਤੀ, ਇਸ ਗੱਲ ਦਾ ਉਹਨਾਂ ਨੂੰ ਗੁੱਸਾ ਲੱਗ ਗਿਆ ਕਿ ਹਾਂ ਵੀ ਤੂੰ ਮੈਨੂੰ ਗਲਤ ਕਹਿ ਕਿਸ ਤਰ੍ਹਾਂ ਦਿੱਤਾ। ਕਹਿੰਦਾ ਜੀ ਅਸੀਂ ਬਦਮਾਸ਼ ਹੁੰਦੇ ਹਾਂ, ਅਸੀਂ ਤੇ ਬਦਮਾਸ਼ੀ ਕਰਕੇ ਦੱਸਾਂਗੇ। ਮਤਲਬ ਉੱਥੇ ਉੱਥੇ ਤੁਸੀਂ ਜਾ ਕੇ ਉੱਥੋਂ ਦੇ ਉਸ ਏਰੀਆ 'ਤੇ ਜਾ ਕੇ ਪੁੱਛ ਸਕਦੇ ਹੋ। ਕੱਲ੍ਹ ਉਹਨਾਂ ਨੇ ਆ ਕੇ ਮੈਨੂੰ ਆਪੇ ਉੱਥੇ ਦੇ ਬਾਜ਼ਾਰ ਵਾਲੇ ਨੇ ਆ ਕੇ ਗੱਲ ਕਹੀ ਹੈ ਕਿ ਰੋਜ਼ ਦਾ ਨਿੱਤ ਦਾ ਇਹਨਾਂ ਦਾ ਕੰਮ ਹੋ ਗਿਆ, ਇਹ ਮਾਰਦੇ ਕੁੱਟਦੇ ਪਏ ਰੋਜ਼ ਦੇ। ਅੱਜ ਤੁਹਾਡੀ, ਮੈਂ ਕਿਹਾ ਅੱਜ ਦਾ ਮਤਲਬ ਅੱਜ ਫਿਰ ਮੇਰੀ ਵਾਰੀ ਸੀ ਅਤੇ ਅੱਜ ਮੈਂ ਰੋਕਿਆ ਵਾ, ਅੱਜ ਮੇਰੇ 'ਤੇ ਜਾਨਲੇਵਾ ਹਮਲਾ ਕਰ ਦਿੱਤਾ ਕਿ ਮੈਂ ਕਮਜ਼ੋਰ ਨਹੀਂ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜਨਾਬ ਦਾ?
ਇਹ ਗੁਰੂ ਦੇ ਪਿਆਰਿਓ, ਨਾਮ ਆ ਸਾਡਾ ਜਥੇਦਾਰ ਬਾਬਾ ਦਿਲਬਾਗ ਸਿੰਘ ਜੀ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਉਹਦਾ ਨਾਮ ਆ ਮਨਪ੍ਰੀਤ ਸਿੰਘ ਜੀ।
ਅੱਛਾ ਜੀ, ਬਾਬਾ ਜੀ, ਕੀ ਹੋਇਆ ਕੀ ਕੱਲ?
ਬਾਬਾ ਜੀ, ਗੱਲ ਇਦਾਂ ਹੋਈ ਆ ਵੀ ਆ ਗੱਡੀ ਸਾਡੀ ਹੋਈ ਪੈਂਚਰ, ਇਹਨੂੰ ਅਸੀਂ ਸ਼ਾਮੀ ਪਈ ਟਾਇਰ ਨੂੰ ਪੈਂਚਰ ਲਵਾ ਕੇ ਲਿਆਂਦਾ ਵਾ। ਲਿਆ ਕੇ ਆਪਣਾ ਟਾਇਰ ਕੱਸਿਆ ਵਾ, ਮੁੜ ਕੇ ਅਸੀਂ ਆਪਣੀ ਗੱਡੀ ਧੋਣ ਡਏ ਆ। ਗੱਡੀ ਧੋਣ ਡਏ ਆ, ਇੱਥੇ ਆਂਡਿਆਂ ਵਾਲਾ ਅੱਡਾ ਲੱ- ਅੱਡਾ ਲੱਗਾ ਆਂਡਿਆਂ ਦਾ। ਇਹਦੇ ਲਾਗੇ ਆ ਮੁੰਡੇ ਨੇ ਆ ਕੇ ਭਈਏ ਨੇ ਤੇ ਆਂਡੇ ਲਏ ਆ ਤੇ ਉਹ ਆ ਕੇ ਇੱਥੇ ਬੀੜੀ ਪੀਣ ਡਿਆ ਪਿਆ। ਉਹਨੂੰ ਕਾਕੇ ਸਾਡੇ ਨੇ ਡੱਕਿਆ ਵੀ ਭਈਆ ਬੀੜੀ ਨਾ ਪੀ। ਉਹ ਕਹਿੰਦਾ ਬਾਬਾ ਜੀ ਨਹੀਂ ਪੀਂਦਾ। ਉਹਨੇ ਬੀੜੀ ਸੁੱਟ ਕੇ ਤੇ ਉਹ ਕਹਿੰਦਾ, ਹੱਥ ਜੋੜੇ ਕਹਿੰਦਾ ਬਾਬਾ ਜੀ ਮੈਂ ਨਹੀਂ ਪੀਂਦਾ ਬੀੜੀ। ਉਹ ਆਂਡਿਆਂ ਵਾਲਾ ਬੰਦਾ ਆਪਣਾ ਕੰਮ ਕਰਨ ਡਿਆ ਪਿਆ ਵਾ, ਅਸੀਂ ਆਪਣਾ ਕੰਮ ਕਰਨ ਡਿਆ ਪਿਆ। ਉਹ ਮੁੰਡਾ ਉਧਰੋਂ ਆਇਆ ਪਰਲੀ ਸਾਈਡ ਤੋਂ, ਆ ਕੇ ਕਹਿੰਦਾ ਵੀ ਕੀ ਗੱਲ ਹੋਈ ਆ, ਕੀ ਗੱਲ ਹੋਈ ਆ? ਉਹ ਕਾਕੇ ਸਾਡੇ ਨੇ ਦੱਸਿਆ ਵੀ ਆਹ ਗੱਲ ਹੋਈ ਆ, ਇਹ ਬੀੜੀ ਪੀਂਦਾ ਵਾ, ਇਹਨੂੰ ਹੀ ਡੱਕਿਆ। ਉਹ ਕਹਿੰਦਾ ਵੀ ਤੁਹਾਨੂੰ ਬਾਬਾ ਜੀ ਇਹਨੂੰ ਕਿੰਨਾ ਚਿਰ ਹੋਇਆ ਇੱਥੇ ਅੱਡਾ ਲਾਏ ਨੂੰ? ਉਹ ਅੰਦਾਜ਼ੇ ਨਾਲ ਹੀ ਉਹਦੇ ਮੂੰਹ ਨਿਕਲਿਆ, ਕਹਿੰਦਾ ਇਹਨੂੰ ਹੋ ਗਏ ਹੋਣਗੇ ਵੀਹ ਕੁ ਸਾਲ। ਕਹਿੰਦਾ ਤੁਹਾਨੂੰ ਕਿੰਨਾ ਕੁ ਹੋਇਆ? ਕਹਿੰਦਾ ਸਾਨੂੰ ਹੋ ਗਏ ਹੋਣਗੇ ਵੀਹ ਪੰਜੀ ਦਿਨ। ਤੇ ਕਹਿੰਦਾ ਤੁਸੀਂ ਕਿੱਦਾਂ ਬੀੜੀ ਪੀਣ ਨੂੰ ਡੱਕ ਸਕਦੇ ਜੇ? ਉਹ ਕਹਿੰਦਾ ਵੀ ਅਸੀਂ ਤੇ ਡੱਕਣਾ। ਉਹ ਹੋਰ ਕਹਿੰਦਾ ਵੀ ਅਸੀਂ ਪੀਣੀ ਆ, ਤੁਸੀਂ ਡੱਕੋ। ਇਸੇ ਗੱਲੋਂ ਹੀ ਗੱਲ ਖਾਮ ਖਾ ਹੋ ਗਈ ਹੈ ਜੀ, ਹੋਰ ਗੱਲ ਕੋਈ ਨਹੀਂ।
ਫਿਰ ਹੱਥੋਂ ਵੀ ਹੋਈ?
ਉੱਥੋਂ ਭਾਈ ਇਹਦੇ ਕੋਲ ਡਾਂਗ ਸੀ।
ਕਿਹੜੇ ਕੋ?
ਆਹ ਸਾਡੇ ਕਾਕੇ ਕੋ।
ਅੱਛਾ ਜੀ।
ਇਹਦੇ ਕੋਲ ਉਹਨੇ ਨਾ ਡਾਂਗ ਫੜ ਲਈ ਆ ਮੁੰਡੇ ਨੇ ਐਦਾਂ, ਇਹਨੇ ਡਾਂਗ ਉਹਦੇ ਕੋਲ ਛਡਾਈ ਆ, ਉਹਦੇ ਫਿਰ ਇਹਨੇ ਚਪੇੜ ਮਾਰੀ ਆ, ਇੱਕ ਚਪੇੜ ਮਾਰੀ ਤਾਂ ਉੱਥੇ ਡਿੱਪਿਆ ਏ, ਡਿੱਪਿਆ।
ਹਾਂ। ਹੂੰ। ਉਹਦੇ ਜਿਹੜੀਆਂ ਸੱਟਾਂ ਸੱਟਾਂ ਸੁੱਟਾਂ? ਅੱਛਾ ਜੀ, ਫੇਰ?
ਹਾਂਜੀ, ਇਹੋ ਗੱਲ ਹੋਈ ਆ ਜੀ, ਹੋਰ ਗੱਲ ਕੋਈ ਨਹੀਂ ਹੋਈ।
ਅੱਛਾ, ਤੇ ਫਿਰ ਉਹ ਜਿਹੜੀਆਂ ਉਹਦੇ ਸੱਟਾਂ ਲੱਗੀਆਂ ਜਾਂ ਉਹਦਾ ਸਿਰ ਪਾਟਾ ਉਹ ਕਿੱਦਾਂ?
ਉਹ ਸੱਟਾਂ ਜਦੋਂ ਉਹਦੇ ਵੱਜੀ ਆ ਤੇ ਉਹ ਵੱਜਾ ਭੈਣ ਚੋ ਉੱਥੇ ਰੋੜੇ ਤੇ, ਉਹ ਥੰਮ ਨਾਲ ਵੱਜਾ ਕਿ ਮੈਂ ਇੱਥੇ ਬੈਠਾ ਤੇ ਉਹ ਸੱਟ ਇਸ ਹਿਸਾਬ ਨਾਲ ਲੱਗੀ ਆ ਜੀ ਉਹਦੇ।
ਅੱਛਾ ਜੀ। ਅੱਛਾ ਜੀ। ਇਸ ਹਿਸਾਬ ਨਾਲ ਲੱਗਾ।
ਹਾਂਜੀ।
ਖਾਲਸਾ ਜੀ, ਤੁਹਾਡੇ ਤੇ ਰਾਡੇ ਵਾਲੇ 'ਚ ਕਿੰਨਾ ਫਰਕ ਵਾ ਉਹਦਾ?
ਆ ਫਰਕ ਵੇਖੋ ਜੀ, ਕਿੰਨਾ ਕੁ ਫਰਕ ਤੁਸੀਂ ਸਮਝਦੇ ਜੇ, ਇੱਥੇ ਅਸੀਂ ਖਲੋਤੇ ਆ, ਉੱਥੇ ਉਹ ਖਲੋਤਾ।
ਪਰ ਆਪਾਂ ਜੇ ਇਸ ਤਰ੍ਹਾਂ ਹੀ ਸਾਰਿਆਂ ਨੂੰ ਜੇ ਰੋਕਣਾ ਵਾ ਤੇ ਆਪਾਂ ਗੁਰੂ ਸਾਹਿਬ ਦੇ ਗੁਰਦੁਆਰਿਆਂ ਦੇ ਲਾਗੇ ਤੇ ਚਲੋ ਕੋਈ ਨਹੀਂ ਪੀਂਦਾ ਜਾਂ ਨਹੀਂ ਪੀਣ ਦੇਣੀ ਚਾਹੀਦੀ, ਪੀਣੀ ਵੀ ਨਹੀਂ ਚਾਹੀਦੀ, ਪਰ ਜੇ ਕੋਈ ਸ਼ਹਿਰ ਤੋਂ ਪੀਂਦਾ ਤੁਰਿਆ ਜਾਂਦਾ ਤੇ ਇਹਦੇ ਨਾਲ ਕਿਹਦੇ ਕਿਹਦੇ ਨਾਲ ਆਪਾਂ ਲੜਾਂਗੇ?
ਹਾਂਜੀ ਹਾਂਜੀ। ਬਾਬਾ ਜੀ, ਤੁਰਿਆ ਨਹੀਂ ਜਾਂਦਾ, ਖਲੋ ਕੇ ਪੀਣ ਡਿਆ ਵਾ।
ਆਹੋ, ਪਰ ਆਪਣੇ ਅੱਡੇ ਤੇ ਪੀਂਦੇ ਤੇ ਆਪਾਂ ਕਿਹਦੇ ਕਿਹਦੇ ਨਾਲ ਲੜਾਂਗੇ ਇਸ ਤਰ੍ਹਾਂ?
ਨਹੀਂ ਬਾਬਾ ਜੀ, ਫਿਰ ਵੇਖੋ ਗੁਰੂ ਦੇ ਨਿਸ਼ਾਨ ਲੱਗਿਆ ਸੀ, ਇਹਨਾਂ ਨੂੰ ਵਾਰਨਿੰਗ ਦਿੱਤੀ ਆ ਵੀ ਇੱਥੇ ਬੀੜੀ ਨਹੀਂ ਪੀਣੀ, ਗਾਂਹ ਪਿਛਾਂਹ ਜਾ ਕੇ ਜਿੱਥੇ ਮਰਜ਼ੀ ਪੀਓ, ਨਜ਼ਾਰੇ ਲਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ।
ਹਾਂ ਹਾਂ।
ਹਾਂਜੀ।
ਉਹ ਸਰ ਇਦਾਂ ਹੀ ਵੀ ਰਾਤ ਨਾ ਇਹ ਕਿਤੇ ਆਪਣੇ ਉਧਰੋਂ ਆਉਣ ਡੇ ਸੀ ਬਾਲ ਕਟਿੰਗ ਕਰਕੇ ਨੀਰਜ ਵਰਮਾ ਹੋਣੀ, ਉੱਥੇ ਨਿਹੰਗ ਸੀ ਕਿ ਕਿਤੇ ਨਿਹੰਗਾਂ ਦੇ ਨਾਲ ਇਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਆਪਸ ਦੇ ਵਿੱਚ। ਉਹਨਾਂ ਦੇ ਵਿੱਚ ਕੋਈ ਕੁੱਟਮਾਰ ਵੀ ਹੋਈ ਇਹਨਾਂ ਦੋਵਾਂ ਦੀ, ਨਿਹੰਗ ਦੀ ਤੇ ਇਹਨਾਂ ਦੀ। ਉਹ ਨਿਹੰਗ ਦੇ ਉਹ ਦੋ ਜਾਣੇ ਸੀ, ਇੱਕ ਪਿਓ ਪੁੱਤ ਸੀਗੇ। ਇਹਨਾਂ ਦੇ ਨਾ ਸ- ਸੱਟ ਸੁੱਟ ਲਾਤੀ ਤੇ ਰਾਤ ਇਹਨਾਂ ਨੂੰ ਦਾਖਲ ਕਰਾਤਾ ਸੀ ਹਸਪੀਟਲ। ਤੇ ਹਸਪੀਟਲ ਵਿੱਚ ਆਪਾਂ ਰਾਤੀ ਆਏ ਸੀਗੇ ਤੇ ਡਾਕਟਰ ਨੇ ਇਹਨਾਂ ਨੂੰ ਅਨਫਿਟ ਕਰਾ ਦਿੱਤਾ ਤੇ ਐਮਐਲ ਸਾਡੇ ਕੋਲ ਆ ਗਈ ਆ। ਤੇ ਹੁਣ ਅਸੀਂ ਆਏ ਆ ਇਹਨਾਂ ਦੇ ਬਿਆਨ ਹਾਸਲ ਕਰਨ ਵਾਸਤੇ ਤੇ ਡਾਕਟਰ ਸਾਹਿਬ ਨੇ ਫਿੱਟ ਲਿਖਤਾ ਉਹਨਾਂ ਦੇ, ਫਿੱਟ ਲਿਖ ਕੇ ਤੇ ਇਹਨਾਂ ਦੇ ਹੁਣ ਬਿਆਨ ਹਾਸਲ ਕਰਕੇ ਤੇ ਮੁਕੱਦਮਾ ਦਰਜ ਕਰਨ ਲੱਗੇ ਆ ਨਿਹੰਗ ਦੇ ਖਿਲਾਫ।
ਕੀ ਮੁਕੱਦਮਾ?
ਜੋ ਵੀ ਜੋ ਵੀ ਮੰਨਦੇ ਬਿਆਨਾਂ ਦੇ ਉੱਤੇ ਜੋ ਵੀ ਕਾਰਵਾਈ ਹੋਊਗੀ ਆਪਾਂ ਕਰਨ ਲੱਗੇ ਹਾਂ। ਜੋ ਵੀ ਜੇ ਜਿਹੜੀ ਸੱਟਾਂ ਇਹਦੀਆਂ ਤੇ ਕਲੀਅਰ ਕਰਕੇ ਡਾਕਟਰ ਦੱਸਣਗੇ, ਉਹਦੇ ਮੁਤਾਬਕ ਕਾਰਵਾਈ ਹੋਊਗੀ, ਨਵੇਂ ਕਾਨੂੰਨ ਦੇ ਅਧੀਨ ਕਾਰਵਾਈ ਹੋਊਗੀ। ਠੀਕ।